ਚੜ੍ਹਦੇ ਸੂਰਜ ਢਲਦੇ ਵੇਖੇ, ਬੁਝਦੇ ਦੀਵੇ ਬਲਦੇ ਵੇਖੇ, ਹੀਰੇ ਦਾ ਕੋਈ ਮੁੱਲ ਨਾ ਜਾਣੇ, ਖੋਟੇ ਸਿੱਕੇ ਚੱਲਦੇ ਵੇਖੇ। ਜਿਨ੍ਹਾਂ ਦਾ ਨਾ ਜੱਗ ਤੇ ਕੋਈ, ਉਹ ਵੀ ਪੁੱਤਰ ਪਲਦੇ ਵੇਖੇ, ਉਸ ਦੀ ਰਹਿਮਤ ਦੇ ਨਾਲ ਬੰਦੇ ਪਾਣੀ ਉੱਤੇ ਚੱਲਦੇ ਵੇਖੇ। ਲੋਕੀ ਕਹਿੰਦੇ ਦਾਲ ਨਹੀਂ ਗਲਦੀ, ਮੈਂ ਤਾਂ ਪੱਥਰ ਗਲਦੇ ਵੇਖੇ। ਫਕੀਰ ਬੁੱਲ੍ਹੇ ਸ਼ਾਹ ਦੀਆਂ ਇਹਨਾਂ ਲਾਈਨਾਂ 'ਚ ਉਮੀਦ ਹੈ ਸੱਚੇ ਪਾਤਸ਼ਾਹ ਅੱਲਾ ਪਾਕ ਦੀ ਰਹਿਮਤ ਹੋਣ ਦੀ। ਗਰੀਬੀ 'ਚ ਕੀਤਾ ਖੁਦਾ ਦਾ ਸ਼ੁਕਰਾਨਾ ਕਦੇ ਅਜਾਈਂ ਨਹੀਂ ਜਾਂਦਾ।
ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ।
ਅੱਜ ਅਸੀਂ ਰੂਪਨਗਰ ਭਾਵ ਰੋਪੜ ਜਾ ਰਹੇ ਹਾਂ। ਇੱਥੇ ਇੱਕ ਸਦਾਬਰਤ ਨਾਮ ਦਾ ਮੁਹੱਲਾ ਹੈ, ਜਿੱਥੇ ਗਰੀਬੀ ਤੇ ਮਜਬੂਰੀ ਦੀ ਇੱਕ ਦਰਦਨਾਕ ਕਹਾਣੀ ਹੈ। ਇਸ ਕਹਾਣੀ ਦੀ ਨਾਇਕ ਇੱਕ ਔਰਤ ਹੈ, ਜੋ ਮਹੀਨਾ 1000 ਰੁਪਇਆ ਕਮਾ ਕੇ ਬੱਚੇ ਪਾਲ ਰਹੀ ਹੈ। ਸੁਪਨੇ, ਰੀਝਾਂ ਤੇ ਚਾਅ ਇਸ ਪਰਿਵਾਰ ਦੇ ਸ਼ਾਇਦ ਹਿੱਸੇ ਹੀ ਨਹੀਂ ਆਏ। ਰੱਜੀ ਕੌਰ ਤੇ ਹੀਰਾ ਸਿੰਘ ਨੇ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਉਸੇ ਤਰ੍ਹਾਂ ਦੇ ਨਾਲ ਹੀ ਚਾਰ ਲਾਈਨਾਂ ਲੈ ਕੇ ਕੀਤੀ। ਰੱਜੀ ਦੇ ਮਾਪਿਆਂ ਨੂੰ ਵੀ ਉਮੀਦ ਸੀ ਕਿ ਰੱਜੀ ਇੱਕ ਖੁਸ਼ਹਾਲ ਜ਼ਿੰਦਗੀ ਜੀਏਗੀ, ਪਰ ਇਸ ਸਭ ਦੇ ਵਿਚਾਲੇ ਹੀਰਾ ਸਿੰਘ ਦਾਰੂ ਦਾ ਆਦੀ ਹੁੰਦਾ ਹੈ, ਸ਼ਰਾਬ ਦਾ ਆਦੀ ਹੁੰਦਾ ਹੈ ਔਰ ਆਪਣੀ ਜ਼ਿੰਦਗੀ ਗੁਆ ਬਹਿੰਦਾ ਹੈ। ਰੱਜੀ ਤੇ ਆਪਣੇ ਤਿੰਨ ਬੱਚਿਆਂ ਦੀ ਜ਼ਿੰਮੇਵਾਰੀ ਪੈ ਜਾਂਦੀ ਹੈ। ਬੱਚੇ ਛੋਟੇ ਹੈ, ਸਕੂਲ ਵੀ ਪੜ੍ਹਨਾ ਹੈ, ਘਰ ਦਾ ਗੁਜ਼ਾਰਾ ਵੀ ਚਲਾਉਣਾ ਹੈ ਔਰ ਰੱਜੀ ਕੌਰ ਸਿਰਫ 1000 ਰੁਪਇਆ ਮਹੀਨੇ ਤੇ ਕੰਮ ਕਰ ਰਹੀ ਹੈ। ਕਿਸੇ ਦੇ ਜਾ ਕੇ ਪਹਿਲਾਂ ਕੱਖ ਵੱਢੇ ਜਾਂਦੇ ਆ ਔਰ 1000 ਰੁਪਇਆ ਮਹੀਨੇ ਦਾ ਉਸ ਦੇ ਬਦਲੇ ਮਿਲਦਾ ਹੈ। ਪਰ ਜੇਕਰ ਉਹਨਾਂ ਦਾ ਪੁੱਤਰ ਸੰਦੀਪ ਸਿੰਘ ਕੋਈ ਕੰਮ ਨਾ ਕਰੇ ਤਾਂ ਸ਼ਾਇਦ ਘਰ ਦਾ ਗੁਜ਼ਾਰਾ ਹੋਰ ਵੀ ਜ਼ਿਆਦਾ ਔਖਾ ਚੱਲੇ। ਇਹ ਕਹਾਣੀ ਰੱਜੀ ਕੌਰ ਦੀ ਹੈ। ਰੱਜੀ ਰੋਪੜ ਸ਼ਹਿਰ ਦੇ ਸਦਾਬਰਤ ਮੁਹੱਲੇ 'ਚ ਰਹਿੰਦੀ ਹੈ। ਉਸ ਦੇ ਤਿੰਨ ਬੱਚੇ, ਦੋ ਪੁੱਤਰ ਤੇ ਇੱਕ ਧੀ ਹੈ। ਪਤੀ ਦੀ 4 ਸਾਲ ਪਹਿਲਾਂ ਮੌਤ ਹੋ ਚੁੱਕੀ ਹੈ। ਰਿਸ਼ਤੇਦਾਰ ਦੇ ਘਰ ਦੀ ਛੱਤ ਤੇ ਝੁੱਗੀ ਪਾ ਕੇ ਗੁਜ਼ਾਰਾ ਕਰ ਰਹੀ ਹੈ।
ਰੱਜੀ ਦੇ ਤਿੰਨ ਬੱਚੇ ਸਰਕਾਰੀ ਸਕੂਲ 'ਚ ਪੜ੍ਹ ਰਹੇ ਆ। ਧੀ 7ਵੀਂ ਜਮਾਤ, ਪੁੱਤਰ 5ਵੀਂ ਤੇ ਪਹਿਲੀ 'ਚ ਪੜ੍ਹਦੇ ਆ। ਰੱਜੀ ਮਹੀਨੇ ਦਾ ਸਿਰਫ 1000 ਰੁਪਇਆ ਕਮਾਉਂਦੀ ਹੈ। ਉਹ ਕਿਸੇ ਕਿਸਾਨ ਦੇ ਖੇਤ 'ਚ ਸਵੇਰੇ ਸਵੇਰੇ ਹਰਾ ਚਾਰਾ ਵੱਢਦੀ ਹੈ, ਜਿਸ ਬਦਲੇ ਉਸ ਨੂੰ ਮਹੀਨੇ ਬਾਅਦ 1000 ਰੁਪਏ ਮਿਲਦਾ ਹੈ। ਇਸ ਬੀਬੀ ਦਾ 10 ਕੁ ਵਰ੍ਹਿਆਂ ਦਾ ਇਹ ਪੁੱਤ ਸਕੂਲੋਂ ਆ ਕੇ ਰੋਪੜ ਦੇ ਵੱਖ-ਵੱਖ ਚੌਂਕਾਂ ਤੇ ਬੱਤੀਆਂ ਤੇ ਮਰੂੰਡਾ ਵੇਚਦਾ ਹੈ, ਜੋ ਰੋਜ਼ਾਨਾ 100 ਜਾਂ 200 ਰੁਪਏ ਕਮਾ ਲੈਂਦਾ ਹੈ। ਇਸ ਤਪਦੀ ਗਰਮੀ 'ਚ ਇਹ ਇਸੇ ਝੁੱਗੀ 'ਚ ਰਹਿੰਦੇ ਹੈ। ਆਪਣਾ ਘਰ ਵੀ ਨਸੀਬ ਨਾ ਹੋਇਆ। ਪਿਓ ਦੀ ਛਾਂ ਤੋਂ ਵਾਂਝੇ ਬੱਚੇ ਪੜ੍ਹ ਲਿਖ ਕੇ ਕੁਝ ਬਣਨ ਦੇ ਸੁਪਨੇ ਜ਼ਰੂਰ ਦੇਖਦੇ ਹੈ।
ਸੰਦੀਪ ਸਿੰਘ।
ਕਿਹੜੀ ਕਲਾਸ 'ਚ ਪੜ੍ਹਦਾ?
ਪੰਜਵੀਂ ਚ।
ਕਿਹੜੇ ਸਕੂਲ 'ਚ?
ਸਰਕਾਰੀ ਪ੍ਰਾਇਮਰੀ ਰੋਪੜ।
ਅੱਛਾ, ਕੀ ਕੁਛ ਕਰਦਾ ਰੋਜ਼?
ਇਹ ਸਕੂਲੋਂ ਆਣ ਕੇ ਮਰੂੰਡੇ ਵੇਚਣ ਜਾਂਦਾ।
ਅੱਛਾ, ਕਿੱਥੇ ਕਿੱਥੇ ਵੇਚਣ ਜਾਂਦਾ?
ਟੂਲ ਤੇ।
ਮਰੂੰਡੇ ਕਿਉਂ ਵੇਚਣੇ ਪੈਂਦੇ ਆ? ਕਿੰਨੀ ਦਿਹਾੜੀ ਬਣਾ ਲੈਂਦਾ?
ਦਿਹਾੜੀ 200 ਰੁਪਏ।
200 ਰੁਪਏ। ਕਿਉਂ ਵੇਚਣ ਜਾਂਦਾ ਤੂੰ ਮਰੂੰਡੇ?
ਮਜ਼ਦੂਰੀ ਕਰਕੇ।
ਅੱਛਾ, ਤੇਰੇ ਪਿਤਾ ਜੀ ਨਹੀਂ ਹੈਗੇ?
ਨਹੀਂ ਹੈਗੇ ਵੀਰੇ।
ਕੀ ਹੋ ਗਿਆ ਸੀ?
ਵੀਰੇ ਉਹ ਅਟੈਕ ਪੈ ਗਿਆ ਸੀ।
ਅਟੈਕ ਹੋ ਗਿਆ ਸੀ। ਤੇਰੀ ਉਮਰ ਕਿੰਨੀ ਆ?
10 ਸਾਲ ਦੀ।
ਅੱਛਾ, ਤੇ ਪੜ੍ਹ ਕੇ ਬਣਨਾ ਕੀ ਚਾਹੁੰਦਾ ਤੂੰ?
ਬਣ ਕੇ ਅਫਸਰ।
ਅਫਸਰ ਬਣਨਾ ਚਾਹੁੰਦਾ? ਕਿਉਂ?
ਮੰਮੀ ਦਾ ਕੰਮ ਛਡਾਉਣਾ।
ਮੰਮੀ ਦਾ ਕੰਮ ਛੁਡਵਾਉਣਾ?
ਧੁੱਪ 'ਚ ਕਰਦੀ ਕੰਮ ਹੁੰਦਾ।
ਕੀ ਕੰਮ ਕਰਦੀ ਹੈ?
ਕੱਖ ਵੱਢਦੀ ਜੀ।
ਅੱਛਾ, ਘਰ ਦਾ ਗੁਜ਼ਾਰਾ ਤੈਨੂੰ ਪਤਾ ਕਿਵੇਂ ਚੱਲ ਰਿਹਾ?
ਚੱਲਦਾ ਵੀਰੇ।
ਹੈ?
ਚੱਲਦਾ।
ਕਿਵੇਂ ਚੱਲ ਰਿਹਾ?
ਮਰੂੰਡੇ ਵੇਚ ਕੇ।
ਮਰੂੰਡੇ ਵੇਚ ਕੇ ਚੱਲ ਰਿਹਾ। ਜੇ ਤੂੰ ਮਰੂੰਡੇ ਨਾ ਵੇਚਣ ਜਾਵੇਂ ਫੇਰ?
ਫਿਰ ਨਹੀਂ ਵੀਰੇ ਹੁੰਦਾ।
ਫਿਰ ਗੁਜ਼ਾਰਾ ਨਹੀਂ ਹੋਣਾ। ਹੋਰ ਕੋਈ ਰੁਜ਼ਗਾਰ ਨਹੀਂ ਹੈਗਾ?
ਹਾਂਜੀ।
ਹੋਰ ਕੋਈ ਰੁਜ਼ਗਾਰ ਨਹੀਂ ਹੈਗਾ ਤੁਹਾਡੇ ਕੋਲ?
ਨਾ।
ਕੀ ਨਾਮ ਹੈ ਬੇਟਾ?
ਅਮਨਪ੍ਰੀਤ।
ਅਮਨਪ੍ਰੀਤ, ਕਿਹੜੇ ਸਕੂਲ 'ਚ, ਕਿਹੜੀ ਕਲਾਸ 'ਚ?
ਸਰਕਾਰੀ ਮਿਡਲ ਸਕੂਲ ਸਦਾਵਰਤ।
ਅੱਛਾ, ਘਰ ਦੇ ਹਾਲਾਤ ਕੀ ਹੈ, ਕੁਝ ਸਮਝਾ ਸਕਦੇ ਹੋ ਸਾਨੂੰ?
ਜੀ ਹਾਂਜੀ।
ਹਾਂਜੀ।
ਜੀ, ਇਹ ਮੇਰੀ ਮੰਮੀ ਕੱਖ ਵੱਢ ਕੇ ਆਂਦੀ ਆ।
ਹਾਂ।
ਜੀ ਫਿਰ ਖਰਚਾ ਕਰਦੇ।
ਅੱਛਾ।
ਤੇ ਜੀ ਮੇਰਾ ਭਾਈ ਮਰੁੰਡੇ ਵੇਚ ਕੇ ਆਂਦਾ ਵਾ।
ਹੂੰ।
ਜੀ 200 ਰੁਪਏ ਲੈ ਆਂਦਾ ਵਾ।
200 ਰੁਪਏ ਕਮਾ ਕੇ ਲਿਆਉਂਦਾ?
ਜੀ ਹਾਂਜੀ।
ਗੁਜ਼ਾਰਾ ਹੋ ਜਾਂਦਾ ਉਸ 200 ਰੁਪਏ ਨਾਲ ਡੇਲੀ?
ਜੀ ਨਹੀਂ।
ਅੱਛਾ, ਕੀ ਮਤਲਬ ਖਾਣ ਪੀਣ ਦਾ, ਰਾਸ਼ਨ ਦਾ ਤੁਹਾਡਾ ਕਿਵੇਂ ਚੱਲ ਰਿਹਾ, ਮਤਲਬ ਸਾਰਾ ਕਿਵੇਂ ਚੱਲ ਰਿਹਾ ਤੁਹਾਡਾ ਗੁਜ਼ਾਰਾ?
ਜੀ ਮੰਮੀ ਜੀ ਭਾਈ ਕਰ।
ਉਹਨਾਂ ਵੱਲੋਂ ਹੀ?
ਜੀ ਹਾਂਜੀ।
ਠੀਕ ਹੈ। ਇਸੇ ਝੁੱਗੀ 'ਚ ਰਹਿੰਦੇ ਹੋ?
ਜੀ ਹਾਂਜੀ।
ਦਿੱਕਤਾਂ ਆਉਂਦੀਆਂ?
ਜੀ ਹਾਂਜੀ।
ਕੀ ਦਿੱਕਤਾਂ ਆਉਂਦੀਆਂ?
ਜੀ ਗਰਮੀ ਆ।
ਹਾਂ।
ਜੀ ਨਾਲੇ ਜੀ ਨੀਂਦਰ ਵੀ ਨਹੀਂ ਆਉਂਦੀ।
ਹੂੰ।
ਜੀ ਗਰਮੀ ਤੋਂ।
ਹਾਂ ਹਾਂ।
ਤੇ ਜੀ ਝੁੱਗੀ ਆ।
ਹੂੰ। ਸਰਦੀਆਂ 'ਚ ਵੀ ਇੱਥੇ ਹੀ ਹੁੰਦੇ ਹੋ?
ਜੀ ਹਾਂਜੀ।
ਸਰਦੀਆਂ 'ਚ ਕੀ ਦਿੱਕਤ ਆਉਂਦੀ ਹੈ?
ਜੀ ਠੰਡ।
ਠੰਡ 'ਚ ਕਹਿੰਦੇ ਦਿੱਕਤ ਆਉਂਦੀ।
ਠੰਡ ਲੱਗਦੀ।
ਠੰਡ ਲੱਗਦੀ ਹੁੰਦੀ ਹੈ?
ਜੀ।
ਬੱਚਿਆਂ ਦੇ ਸੁਪਨੇ ਪੂਰੇ ਕਰਨ ਲਈ ਹਾਲਾਤਾਂ ਦਾ ਸਾਡੇ ਹੱਕ 'ਚ ਹੋਣਾ ਲਾਜ਼ਮੀ ਹੈ। ਸਵੇਰ ਵੇਲੇ ਬੱਚਿਆਂ ਨੂੰ ਸਕੂਲ ਭੇਜਣਾ ਜਾਂ ਸਕੂਲੋਂ ਵਾਪਸ ਆਇਆਂ ਨੂੰ ਚਾਹ ਪਾਣੀ ਦੇ ਦੇਣਾ ਕਾਫੀ ਨਹੀਂ ਹੁੰਦਾ। ਉਜਵਲ ਭਵਿੱਖ ਲਈ ਮਾਪਿਆਂ ਨੂੰ ਹੋਰ ਬਹੁਤ ਸਾਰੇ ਪਾਪੜ ਵੇਲਣੇ ਪੈਂਦੇ ਹੈ, ਭਾਵ ਉਪਰਾਲੇ ਕਰਨੇ ਪੈਂਦੇ ਹੈ। ਪਰ ਜੇਕਰ ਹਾਲਾਤ ਇਹ ਹੋਣ ਕਿ ਸ਼ਾਮ ਤੇ ਸਵੇਰ ਦੀ ਰੋਟੀ ਦਾ ਵੀ ਫਿਕਰ ਹੋਵੇ, ਤਾਂ ਮਾਪੇ ਬੱਚਿਆਂ ਬਾਰੇ ਕਦੋਂ ਤੇ ਕਿਵੇਂ ਸੋਚਣ? ਬਸ ਫਿਰ ਗਰੀਬੀ ਇਉਂ ਹੀ ਪੁਸ਼ਤ ਦਰ ਪੁਸ਼ਤ ਚੱਲਦੀ ਰਹਿੰਦੀ ਹੈ। ਰੱਜੀ ਨੂੰ ਵੀ ਆਪਣੇ ਬੱਚਿਆਂ ਦੇ ਸਵੇਰ ਸ਼ਾਮ ਢਿੱਡ ਭਰਨ ਦੀ ਫਿਕਰ ਰਹਿੰਦੀ ਹੈ, ਜਿਸ ਦੇ ਚੱਲਦਿਆਂ ਹੁਣ ਉਹ ਖੁਦ ਵੀ ਡਿਪਰੈਸ਼ਨ ਦੀ ਸ਼ਿਕਾਰ ਹੋ ਚੁੱਕੀ ਹੈ।
ਮੇਰੇ ਘਰ ਵਾਲਾ ਪਹਿਲਾਂ ਦਾਰੂ ਪੀਂਦਾ ਸੀ, ਉਹਨਾਂ ਦੀ ਫਿਰ ਘਰ ਡੈਥ ਹੋ ਗਈ ਆ।
ਹੂੰ।
ਫਿਰ ਮੇਰੇ ਕੋਲ ਬੱਚੇ ਸੀ, ਮੈਂ ਬੱਚੇ ਪਾਲਣ ਖਾਤਰ ਕਰਕੇ ਮੈਂ ਫਿਰ ਮਜਬੂਰੀ ਕਰਨ ਲੱਗੀ ਹਾਂ। ਦਾਰੂ ਪੀਤੀ ਤੇ ਉਹ ਅਟੈਕ ਪੈ ਗਿਆ ਸੁੱਤੇ ਪਏ ਨੂੰ। ਚੌਥਾ ਸਾਲ ਲੱਗ ਗਿਆ ਜੀ। ਮੈਂ ਕੱਖ ਕੁੱਖ ਪੜ੍ਹਦੀ ਹਾਂ, ਕੱਖ ਪੜ੍ਹਦੀ ਹਾਂ।
ਇੰਨੇ ਨਾਲ ਗੁਜ਼ਾਰਾ ਹੋਇਆ? ਹਾਂਜੀ। ਅੱਛਾ।
ਹਾਂਜੀ, ਸਕੂਲ ਤੇ ਆ ਕੇ ਬੱਚਾ ਫਿਰ ਮਰੂੰਡੇ ਵੇਚਣ ਚੱਲ ਜਾਂਦਾ ਆ। ਮਹੀਨੇ ਦਾ 1000 ਰੁਪਇਆ ਆ। ਮਾੜਾ ਮੋਟਾ ਕਰ ਲੈਂਦੇ ਆ, ਥੋੜ੍ਹੀ ਬਹੁਤੀ ਹੋਰ ਵੀ ਕੋਈ ਹੈਲਪ ਕਰ ਦਿੰਦੇ ਆ। ਬੱਚਿਆਂ ਨੂੰ ਬਸ ਇਹੀ ਚਾਹੁੰਦੇ ਕੋਈ ਚੰਗਾ ਕੰਮ ਮਿਲ ਜੂ, ਨੌਕਰੀ ਨਾ ਕਰੀਏ ਲਾ।
ਰੱਜੀ ਕਹਿੰਦੀ ਹੈ ਕਿ ਉਸ ਨੂੰ ਆਲੇ ਦੁਆਲੇ ਦੀ ਚਕਾਚੌਂਧ, ਗੱਡੀਆਂ ਕਾਰਾਂ ਦੀਆਂ ਆਵਾਜ਼ਾਂ ਸੁਪਨੇ ਦੇਖਣ ਲਈ ਮਜਬੂਰ ਕਰਦੀਆਂ ਨੇ ਕਿ ਉਸ ਦੇ ਬੱਚੇ ਵੀ ਪੜ੍ਹਨ ਤੇ ਉਹ ਵੀ ਬਾਕੀਆਂ ਵਰਗੀ ਜ਼ਿੰਦਗੀ ਦੇ ਹਾਣੀ ਹੋ ਸਕਣ, ਪਰ ਹਾਲਾਤ ਇਜਾਜ਼ਤ ਨਹੀਂ ਦੇ ਰਹੇ।
ਮੈਂ ਕਹਿੰਦੀ ਵੀ ਹੋਰ ਵੀ ਕੰਮ ਕਰਦੇ ਆ, ਪਰ ਮੇਰਾ ਵੀ ਘਰ ਦਾ ਇੱਦਾਂ ਕਰਦੇ ਹੁੰਦੇ ਤੇ ਮੇਰਾ ਵੀ ਗੁਜ਼ਾਰਾ ਚੱਲਦਾ, ਮੇਰੇ ਬੱਚੇ ਕੋਈ ਚੰਗੇ ਕੰਮ ਲੱਗਦੇ, ਮੈਂ ਵੀ ਕੋਈ ਚੰਗਾ ਕੰਮ ਲੱਗਦੀ।
ਹਾਂ। ਹੂੰ। ਹਾਂ। ਹੂੰ।
ਬਸ ਅਸੀਂ ਇਹੀ ਕਹਿੰਦੇ ਹਾਂ ਵੀ ਬੱਚੇ ਕੋਈ ਟਿਕਾਣੇ ਲੱਗ ਜਾਣ, ਚੰਗੀ ਜਗ੍ਹਾ ਬੈਠ ਜਾਣ, ਆਪਣਾ ਕੰਮ ਕਾਰ ਕਰਨ,
ਹੂੰ। ਹੂੰ।
ਪਰ ਰਹਿਣ ਨੂੰ ਸਾਨੂੰ ਟਿਕਾਣਾ ਮਿਲ ਜੇ ਕੋਈ। ਜਦ ਮੀਂਹ ਆਉਂਦਾ ਆ, ਥੱਲੇ ਪਾਣੀ ਆ ਜਾਂਦਾ ਆ, ਫਿਰ ਅਸੀਂ ਮੰਜਾ ਡਾਹ ਕੇ ਪੈਂਦੇ ਆ।
ਹਾਂ। ਹੂੰ।
ਜਦ ਮੇਰੀ ਭੈਣ ਹਰੀ ਆ ਜਾਂਦੇ, ਫਿਰ ਅਸੀਂ ਉੱਪਰ ਹੋ ਜਾਂਦੇ ਆ। ਸਾਨੂੰ ਇਹੀ ਆ ਵੀ ਸਾਨੂੰ ਰਹਿਣ ਨੂੰ ਟਿਕਾਣਾ ਮਿਲ ਜੂ, ਕਿਤੇ ਜਗ੍ਹਾ ਮਿਲ ਜੂ ਥੋੜ੍ਹੀ ਬਹੁਤੀ, ਅਸੀਂ ਆਪਣਾ ਪਾ ਕੇ ਬੈਠ ਜਾਈਏ।
ਹੂੰ। ਅਜਿਹੇ ਮਿਹਨਤੀ ਪਰਿਵਾਰਾਂ ਲਈ ਹੀ ਉੱਘੇ ਸ਼ਾਇਰ ਸੰਤ ਰਾਮ ਉਦਾਸੀ ਹੁਰਾਂ ਨੇ ਕੁਦਰਤ ਨੂੰ ਸਿਜਦਾ ਕਰਦਿਆਂ ਕਿਹਾ ਸੀ ਕਿ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ।
ਅਜਿਹੇ ਮਜਬੂਰ ਕਾਮਿਆਂ ਨੂੰ ਤੁਹਾਡੀ ਜ਼ਰੂਰਤ ਰਹਿੰਦੀ ਹੈ, ਜੋ ਹੱਡ ਤੋੜਵੀਂ ਮਿਹਨਤ ਤਾਂ ਕਰਦੇ ਹੈ, ਪਰ ਢਿੱਡ ਭਰਨ ਜੋਗਾ ਕਮਾਉਣ ਤੋਂ ਬਾਅਦ ਉਹਨਾਂ ਕੋਲ ਕੁਝ ਵੀ ਨਹੀਂ ਬਚਦਾ। ਰੱਜੀ ਕੌਰ ਤੇ ਹੀਰਾ ਸਿੰਘ ਦੇ ਬੱਚੇ ਵੀ ਚਾਹੁੰਦੇ ਆ ਕਿ ਉਹਨਾਂ ਦੀ ਜ਼ਿੰਦਗੀ ਖੁਸ਼ਹਾਲ ਹੋਵੇ। ਉਹ ਵੀ ਚਾਹੁੰਦੇ ਆ ਕਿ ਪੜ੍ਹ ਲਿਖ ਕੇ ਅਸੀਂ ਵੱਡੇ ਅਫਸਰ ਬਣੀਏ ਜਾਂ ਫਿਰ ਇਸ ਕਾਬਲ ਬਣੀਏ ਕਿ ਆਪਣੇ ਘਰ ਦੀ ਗਰੀਬੀ ਦੂਰ ਕਰ ਸਕੀਏ, ਪਰ ਇਹ ਹਾਲਾਤ ਹਾਲੇ ਉਹਨਾਂ ਨੂੰ ਮਨਜ਼ੂਰੀ ਨਹੀਂ ਦੇ ਰਹੇ। ਤਾਂ ਤੁਹਾਡੇ ਸਾਰਿਆਂ ਦੇ ਸਾਹਮਣੇ ਉਹਨਾਂ ਦੀ ਅਪੀਲ ਹੈ ਕਿ ਉਹਨਾਂ ਦੀ ਮਦਦ ਦੇ ਲਈ ਅੱਗੇ ਆਓ, ਸਮਾਜ ਸੇਵੀ ਲੋਕਾਂ ਤੱਕ, ਦਾਨੀ ਵੀਰਾਂ ਤੱਕ ਇਹ ਵੀਡੀਓ ਨੂੰ ਜ਼ਰੂਰ ਪਹੁੰਚਾਇਓ ਤਾਂ ਕਿ ਸਾਡੇ ਵੱਲੋਂ ਵੀ ਕੀਤੀ ਗਈ ਇਹ ਕੋਸ਼ਿਸ਼ ਉਹਨਾਂ ਲਈ ਲਾਹੇਵੰਦ ਹੋਵੇ।